ਕਈ ਲੋਕ ਧਰਨ ਨੂੰ ਨਹੀਂ ਮੰਨਦੇ। ਅੱਜ ਤੁਹਾਨੂੰ ਆਪਾਂ ਦੱਸਣ ਜਾ ਰਹੇ ਹਾਂ ਧਰਨ ਨੂੰ ਕਿਵੇਂ ਚੈੱਕ ਕਰ ਸਕਦੇ ਹੋ। ਅੰਗੂਠਾ ਲਓ ਔਰ ਇਸ ਨੂੰ ਧੁੰਨੀ ਨੂੰ ਜ਼ੋਰ ਦੀ ਵਿੱਚ ਨੂੰ ਪ੍ਰੈਸ ਕਰ ਦਿਓ। ਜਿੱਦਾਂ ਆਪਣਾ ਦਿਲ ਧੜਕਦਾ, ਉਸੇ ਤਰ੍ਹਾਂ ਧੁੰਨੀ ਧੜਕੇਗੀ ਔਰ ਆਪਣੇ ਖੱਬੇ ਪਾਸੇ ਇਸ ਜਗ੍ਹਾ ਤੇ ਦਰਦ ਹੋਏਗਾ, ਇੰਨੇ ਪਾਰਟ 'ਚ ਗੈਸ ਜਾਂ ਕਬਜ਼ ਹੋਏਗੀ ਅਗਰ ਇੰਨੇ ਪਾਰਟ 'ਚ ਦਰਦ ਹੈ। ਜਿਹੜਾ ਬਾਕੀ ਹਿੱਸਾ ਬਚ ਗਿਆ, ਅਗਰ ਇੰਨੇ ਪਾਰਟ 'ਚ ਕਿਤੇ ਦਰਦ ਹੋ ਰਿਹਾ ਤਾਂ ਆਪਾਂ ਨੂੰ ਦਸਤ ਲੱਗਣਗੇ, ਲੂਜ਼ ਮੋਸ਼ਨ ਲੱਗਣਗੇ। ਜਿਨ੍ਹਾਂ ਲੋਕਾਂ ਦੇ ਧਰਨ ਪੈਂਦੀ ਹੈ, ਉਹਨਾਂ ਦਾ ਬਹੁਤ ਔਖਾ ਹੋ ਜਾਂਦਾ। ਉਹ ਕਿਤੇ ਸਫ਼ਰ ਨਹੀਂ ਕਰ ਸਕਦੇ, ਉਹ ਕਿਤੇ ਬੈਠ ਨਹੀਂ ਸਕਦੇ, ਉਹ ਭਾਰ ਨਹੀਂ ਚੱਕ ਸਕਦੇ, ਉਹ ਕਿਤੇ ਕੰਮ ਨਹੀਂ ਕਰ ਸਕਦੇ। ਸੋ ਤੁਸੀਂ ਅੱਜ ਤੋਂ ਘਬਰਾਉਣਾ ਨਹੀਂ, ਆਸਾਨ ਕਸਰਤਾਂ ਕਰਨੀਆਂ ਘਰ ਦੇ ਵਿੱਚ ਸ਼ੁਰੂ ਕਰ ਦਿਓ। ਸਵੇਰੇ ਸ਼ਾਮ ਤੁਸੀਂ ਧਰਨ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr. Gursher Singh Sran. ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ, ਤੁਸੀਂ ਦੋ ਸਰਾਣੇ ਲੈਣੇ ਆ ਔਰ ਇਹਨਾਂ ਨੂੰ ਤੁਸੀਂ ਆਪਣੀ ਧੁੰਨੀ ਦੇ ਹੇਠਾਂ ਰੱਖਣਾ ਪੂਰੇ 5 ਮਿੰਟ ਲਈ। ਤੁਸੀਂ ਦੇਖੋ, ਦੋ ਸਰਾਣੇ ਲੈ ਲਏ ਆਪਾਂ, ਇਹਨਾਂ ਨੂੰ ਬਿਲਕੁਲ ਧੁੰਨੀ ਦੇ ਬਿਲਕੁਲ ਆਪਾਂ ਥੱਲੇ ਰੱਖਾਂਗੇ ਔਰ 5 ਮਿੰਟ ਆਪਾਂ ਇਸੇ ਪੋਜੀਸ਼ਨ ਦੇ ਵਿੱਚ ਆਰਾਮ ਨਾਲ ਪੈ ਜਾਂਗੇ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਜਦੋਂ 5 ਮਿੰਟ ਹੋ ਗਏ, ਦੋਨੋਂ ਸਰਾਣੇ ਕੱਢ ਦੇਣੇ ਆ ਔਰ ਤੁਸੀਂ 2 ਜਾਂ 3 ਮਿੰਟ ਲਈ ਸਿੱਧੇ ਪੈ ਜਾਣਾ ਹੈ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਇੱਕ ਤੌਲੀਆ ਲੈ ਲਾਂਗੇ ਔਰ ਉਸ ਨੂੰ ਗੋਲ ਕਰਕੇ ਇਦਾਂ ਇੰਨੂ ਜਿਹਾ ਬਣਾ ਲਾਂਗੇ। ਇਸ ਨੂੰ ਵੀ ਆਪਾਂ ਧੁੰਨੀ ਦੇ ਹੇਠਾਂ ਰੱਖਾਂਗੇ ਇਸ ਜਗ੍ਹਾ ਤੇ ਔਰ ਫਿਰ ਇਸ ਦੇ ਉੱਪਰ ਆਪਾਂ 5 ਮਿੰਟ ਲਈ ਇਦਾਂ ਪੈ ਜਾਂਗੇ। ਬਿਲਕੁਲ ਸੈਂਟਰ 'ਚ ਚਾਹੀਦਾ ਇਹ ਚੀਜ਼। ਔਰ then ਤੁਸੀਂ 5 ਮਿੰਟ ਲਈ ਆਰਾਮ ਨਾਲ ਪੈ ਜਾਣਾ ਹੈ ਬਾਹਾਂ ਸਾਈਡ ਤੇ ਕਰਕੇ। ਜਦੋਂ 5 ਮਿੰਟ ਹੋ ਜਾਣ, ਤੁਸੀਂ ਇਸ ਨੂੰ ਨੀਚੋਂ ਕੱਢ ਦੇਣਾ ਹੈ ਔਰ ਫਿਰ ਤੁਸੀਂ 2 ਤੋਂ 3 ਮਿੰਟ ਲਈ ਸਿੱਧੇ ਆਰਾਮ ਨਾਲ ਪੈ ਜਾਣਾ ਹੈ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੂਸਰੀ। ਔਰ ਤੀਜੀ ਕਸਰਤ ਕੀ ਕਰਾਂਗੇ? ਆਪਾਂ ਗੋਡਾ ਘੜੀਸ ਕੇ ਆਵਾਂਗੇ ਔਰ ਆਪਾਂ ਇੱਥੋਂ ਫੜ ਕੇ ਇਸ ਦੇ ਨਾਲ ਮੱਥੇ ਨੂੰ ਲਾਉਣਾ ਇਦਾਂ ਕਰਕੇ ਪੰਜ ਵਾਰੀ, ਫਿਰ ਵਾਪਸ, ਇਦਾਂ ਪੰਜ ਵਾਰੀ, ਫਿਰ ਵਾਪਸ। ਇਹ ਤੁਸੀਂ ਦੋਨੋਂ ਸਾਈਡ ਕਰਨਾ ਔਰ ਗੋਡੇ ਨੂੰ ਲਾਉਣਾ। ਇਸ ਨੂੰ ਤੁਸੀਂ ਕਰਕੇ ਫਿਰ 2 ਤੋਂ 3 ਮਿੰਟ ਦਾ ਆਰਾਮ ਕਰਨਾ। ਜਿਹੜੀ ਚੌਥੀ ਕਸਰਤ ਆ, ਉਸ ਦੇ ਵਿੱਚ ਕੀ ਕਰੋਗੇ ਤੁਸੀਂ? ਅਗਰ ਤੁਹਾਡੇ ਗੋਡਿਆਂ 'ਚ ਦਰਦ ਆ ਤਾਂ ਇਹ ਕਸਰਤ ਨਾ ਕਰਿਓ। ਤਾਂ ਤੁਸੀਂ ਦੋ ਸਰਾਣੇ ਲੈ ਲਓਗੇ, ਇਹਨਾਂ ਨੂੰ ਇੱਥੇ ਰੱਖ ਲੈਣਾ ਔਰ ਤੁਸੀਂ ਦੋਨੋਂ ਗੋਡੇ ਖੋਲ ਕੇ ਇਸ ਦੇ ਉੱਪਰ ਪੈਣ ਦੀ ਇਦਾਂ ਕੋਸ਼ਿਸ਼ ਕਰਨੀ ਤਾਂ ਕਿ ਤੁਹਾਡੇ ਜਿਹੜੇ ਢਿੱਡ ਦੇ ਮਸਲਸ ਨੇ ਉਹ ਹਲਕੇ ਹਲਕੇ ਖਿੱਚੇ ਜਾਣ। ਇਦਾਂ ਪੈ ਜਾਣਾ ਪੂਰੇ 5 ਮਿੰਟ ਲਈ, ਫਿਰ ਉੱਠ ਜਾਓਗੇ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 4। Then ਅਗਰ ਤੁਹਾਡੇ ਗੋਡਿਆਂ 'ਚ ਦਰਦ ਆ, ਇਹ ਵਾਲੀ ਕਸਰਤ ਨਾ ਕਰਿਓ। ਔਰ ਆਖਰੀ ਕਸਰਤ, ਦੋਨੋਂ ਗੋਡੇ ਮੋੜ ਕੇ ਲੱਤਾਂ ਉੱਪਰ ਚੱਕ ਦੇਣੀਆਂ, 5 ਸੈਕਿੰਡ ਹੋਲਡ, ਢਿੱਡ ਦੇ ਮਸਲਸ ਤੇ ਖਿੱਚ ਪਏਗਾ, then relax. ਇਸ ਨੂੰ 5 ਤੋਂ 6 ਵਾਰ ਕਰੋ। ਆਸਾਨ ਕਸਰਤਾਂ ਕਰੋ, ਤੁਸੀਂ ਧਰਨ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।